ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai. ਤੇ ਅੱਜ ਆਪਾਂ ਬਣਾਵਾਂਗੇ ਟਿੰਡੋ, ਭਰਵਾਂ ਟਿੰਡੋ ਦੀ ਸਬਜ਼ੀ, ਤੇ ਜਿਹੜੀ ਕਿ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਬਣਦੀ ਹੈਗੀ ਤੇ ਬਣਾਉਣ ਦੇ ਵਿੱਚ ਵੀ ਬਹੁਤ ਹੀ ਆਸਾਨੀ ਨਾਲ ਬਣਾਈ ਜਾਂਦੀ ਹੈਗੀ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਲੈ ਲਈ ਇੱਥੇ 1 ਕਿਲੋ ਟਿੰਡੋ। ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਪੂੰਝ ਲਿਆ ਹੈਗਾ, ਸੁਕਾ ਲਿਆ ਹੈਗਾ। ਉਸ ਤੋਂ ਬਾਅਦ ਜਿਹੜਾ ਇਹਦਾ ਕਾਲਾ ਜਿਹਾ ਪਾਰਟ ਹੈਗਾ, ਇਹਨੂੰ ਆਪਾਂ ਹਟਾ ਲਵਾਂਗੇ। ਜੇ ਤੁਸੀਂ ਕੱਟ ਕੇ ਹਟਾਉਣਾ ਤਾਂ ਤੁਸੀਂ ਕੱਟ ਕੇ ਵੀ ਹਟਾ ਸਕਦੇ ਹੋਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿਚਾਲੇ ਐਂ ਕੱਟ ਲਾ ਲਵਾਂਗੇ ਦੋ। ਦੋ ਕੱਟ ਲਾਉਣ ਤੋਂ ਬਾਅਦ ਜੇ ਤਾਂ ਬੀਜ ਕੱਚੇ ਹੈ ਤਾਂ ਬੀਜ ਹਟਾਉਣ ਦੀ ਜ਼ਰੂਰਤ ਨਹੀਂ ਹੈਗੀ ਕਿ ਇਸ ਤਰ੍ਹਾਂ ਹੀ ਮਸਾਲਾ ਭਰ ਲਵਾਂਗੇ ਆਪਾਂ। ਅਦਰਵਾਈਜ਼ ਬੀਜ ਪੱਕੇ ਹੈ ਤਾਂ ਤੁਸੀਂ ਬੀਜ ਹਟਾ ਦਿਓ, ਕਿਉਂਕਿ ਜਿਹੜੇ ਬੀਜ ਹੈਗੇ ਉਹ ਖਾਣ ਦੇ ਵਿੱਚ ਟੇਸਟੀ ਨਹੀਂ ਬਣਦੇ। ਤੇ ਇਸ ਤਰ੍ਹਾਂ ਕਰਕੇ ਆਪਾਂ ਜਿੰਨੀਆਂ ਟਿੰਡੋਆਂ ਨੇਗੀਆਂ ਸਾਰੀਆਂ ਦੇ ਵਿੱਚ ਕੱਟ ਲਗਾ ਲਵਾਂਗੇ। ਤੇ ਜੇ ਕਿਸੇ ਦੇ ਵਿੱਚ ਬੀਜ ਕੱਚੇ ਪੱਕੇ ਨੇਗੇ, ਉਹ ਆਪਾਂ ਕੱਢ ਦੇਵਾਂਗੇ, ਤਾਂ ਵੀ ਵਧੀਆ ਸਬਜ਼ੀ ਬਣਦੀ ਹੈਗੀ। ਜਦੋਂ ਆਪਾਂ ਇਹਦੇ ਵਿੱਚ ਕੱਟ ਲਗਾਏ ਤੇ ਇਹ ਆਪਾਂ ਨੂੰ ਐਂ ਲੱਗਿਆ ਵੀ ਜਿਵੇਂ ਵਿੱਚ ਇਹਦੇ ਬੀਜ ਨੇ ਜਿਹੜੇ ਪੱਕੇ ਨੇਗੇ। ਤੇ ਇਹਨਾਂ ਬੀਜਾਂ ਨੂੰ ਵੀ ਆਪਾਂ ਟੁੱਟਣ ਤੋਂ ਬਚਾ ਕੇ ਆਪਾਂ ਟਿੰਡੋ ਨੂੰ ਤੇ ਆਪਾਂ ਇਹਦੇ ਵਿਚਾਲੋਂ ਬੀਜ ਜਿਹੜੇ ਹੈਗੇ ਕੱਢ ਲਵਾਂਗੇ। ਅਗਰ ਬਸ ਤੁਹਾਨੂੰ ਇਸ ਤਰ੍ਹਾਂ ਕੱਢਣ 'ਚ ਦਿੱਕਤ ਆਉਂਦੀ ਹੈਗੀ ਬੀਜ, ਤਾਂ ਜੇ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਕਿ ਟਿੰਡੋ ਪੱਕੀ ਹੈ, ਤਾਂ ਉਹਨੂੰ ਤੁਸੀਂ ਵਿਚਾਲੋਂ ਕੱਟ ਲਾ ਕੇ ਦੋ ਟੋਟੇ ਕਰਕੇ ਤਾਂ ਤੁਸੀਂ ਆਸਾਨੀ ਨਾਲ ਬੀਜ ਕੱਢ ਸਕਦੇ ਹੋਗੇ। ਇਸ ਤਰ੍ਹਾਂ ਕਰਕੇ ਸਾਰੀਆਂ ਟਿੰਡੋਆਂ ਦੇ ਆਪਾਂ ਜਿਹੜੀਆਂ ਪੱਕੀਆਂ ਨੇਗੀਆਂ ਉਹਨਾਂ ਦੇ ਬੀਜ ਕੱਢ ਲਵਾਂਗੇ, ਜਿਹੜੀਆਂ ਕੱਚੀਆਂ ਉਹਨਾਂ ਦੇ ਇਸ ਤਰ੍ਹਾਂ ਹੀ ਕੱਟ ਨੇ ਜਿਹੜੇ ਲਗਾ ਦੇਵਾਂਗੇ। ਕਈ ਵਾਰ ਉੱਪਰੋਂ ਟਿੰਡੋ ਕੁਛ ਖਰਾਬ ਜਿਹੀ ਹੁੰਦੀ ਹੈਗੀ, ਤਾਂ ਉਹਨੂੰ ਤੁਸੀਂ ਹਲਕਾ ਹਲਕਾ ਛਿੱਲ ਲਓ ਤੇ ਉੱਪਰਲਾ ਜਿਹੜਾ ਹਿੱਸਾ ਹੈਗਾ ਉਹ ਸਾਫ਼ ਸੁਥਰਾ ਹੋ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੱਟ ਲਗਾ ਲਵਾਂਗੇ। ਤੇ ਇਸ ਤਰ੍ਹਾਂ ਕਰਕੇ ਆਪਾਂ ਜਿੰਨੀਆਂ ਟਿੰਡੋਆਂ ਨੇਗੀਆਂ ਇਹ ਸਾਰੀਆਂ ਟਿੰਡੋਆਂ ਤਿਆਰ ਕਰ ਲਵਾਂਗੇ। ਜਿਨ੍ਹਾਂ ਦੇ ਬੀਜ ਪੱਕੇ ਹੈਗੇ ਉਹ ਬੀਜ ਕੱਢ ਕੇ ਆਪਾਂ ਤਿਆਰ ਕਰ ਲਵਾਂਗੇ। ਜਿਹੜੀਆਂ ਕੱਚੀਆਂ ਨੇਗੀਆਂ ਉਹਨਾਂ ਦੇ ਆਪਾਂ ਇਸ ਤਰ੍ਹਾਂ ਸੈਂਟਰ 'ਚ ਦੋ ਕੱਟ ਲਾ ਕੇ ਤੇ ਉਹਨਾਂ ਨੂੰ ਆਪਾਂ ਕੱਟ ਕੇ ਰੱਖ ਲਵਾਂਗੇ। ਤੇ ਆਹ ਦੇਖੋ, ਇਸ ਟਿੰਡੋ ਦੇ ਵੀ ਬੀਜ ਪੱਕੇ ਸੀਗੇ ਤੇ ਇਹ ਵੀ ਮੈਂ ਕੱਟ ਤਾਂ ਲਗਾ ਲਿਆ ਸੀਗਾ, ਪਰ ਬਾਅਦ 'ਚ ਦੀ ਮੈਨੂੰ ਧਿਆਨ 'ਚ ਆਇਆ ਤੇ ਪਰ ਕੋਈ ਗੱਲ ਨਹੀਂ, ਇਹਨੂੰ ਮੈਂ ਵਿਚਾਲੋਂ ਕੱਟ ਕੇ ਤੇ ਇਸ ਤਰ੍ਹਾਂ ਕਰਕੇ ਆਪਾਂ ਇਹਦੇ ਬੀਜ ਆ ਜਿਹੜੇ ਹਟਾਤੇ ਹੈਗੇ ਸਾਰੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਇਸ ਤਰ੍ਹਾਂ ਕਰਕੇ ਆਪਾਂ ਜਿੰਨੀਆਂ ਟਿੰਡੋਆਂ ਸੀ ਸਾਰੀਆਂ ਨੂੰ ਆਪਾਂ ਕੱਟ ਲਗਾ ਕੇ ਰੱਖ ਲਿਆ। ਉਸ ਤੋਂ ਬਾਅਦ ਆਪਾਂ ਲਸਣ ਲੈ ਲਿਆ ਕੁਛ ਛਿੱਲਿਆ ਹੋਇਆ, ਤੇ ਉਸ ਤੋਂ ਬਾਅਦ ਆਪਾਂ ਤਿੰਨ ਚਾਰ ਪਿਆਜ਼ ਨੇਗੇ ਜਿਹੜੇ ਉਹ ਲੈ ਲਏ ਹੈਗੇ ਛਿੱਲ ਕੇ, ਤੇ ਇਹਨਾਂ ਨੂੰ ਆਪਾਂ ਲੰਬਾ ਲੰਬਾ ਕੱਟ ਲਵਾਂਗੇ। ਤੇ ਤਿੰਨ ਚਾਰ ਟਮਾਟਰ ਲੈ ਲਏ ਹੈਗੇ ਤੇ ਇਹਨਾਂ ਨੂੰ ਵੀ ਆਪਾਂ ਕੱਟ ਲਵਾਂਗੇ। ਕੱਟ ਕੇ ਆਪਾਂ ਇਹਨਾਂ ਦਾ ਮਸਾਲਾ ਬਣਾ ਲਵਾਂਗੇ। ਮਸਾਲਾ ਬਣਾ ਕੇ ਤੇ ਆਪਾਂ ਇੱਕ ਸਾਈਡ ਤੇ ਰੱਖ ਲਵਾਂਗੇ।
ਤੇ ਇਹ ਜਿਹੜੀ ਸਬਜ਼ੀ ਹੈ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਬਣਦੀ ਹੈਗੀ। ਤੇ ਉਸ ਤੋਂ ਬਾਅਦ ਆਪਾਂ ਇੱਕ ਪੈਨ ਲੈ ਲਾਂਗੇ, ਉਹਦੇ ਵਿੱਚ ਆਪਾਂ ਇੱਕ ਕੜਛੀ ਭਰ ਕੇ ਫੁੱਲ ਇੱਕ ਬੇਸਨ ਲੈ ਲਵਾਂਗੇ। ਇਹਦੇ ਵਿੱਚ ਤੁਸੀਂ ਕੁਛ ਵੀ ਨਹੀਂ ਪਾਉਣਾ ਹੈਗਾ ਗਾ, ਨਾ ਤੇਲ ਨਾ ਘਿਓ, ਵੈਸੇ ਹੀ ਹਲਕਾ ਹਲਕਾ ਭੁੰਨਣਾ ਹੈਗਾ। ਜਿਹੜਾ ਬੇਸਨ ਹੈਗਾ, ਜਿਹੜਾ ਇਹਦਾ ਕੱਚਾਪਣ ਹੈਗਾ ਉਹ ਖਤਮ ਕਰਨਾ ਹੈਗਾ ਆਪਾਂ ਨੇ, ਵੀ ਆਪਾਂ ਨੂੰ ਕੱਚਾਪਨ ਮਹਿਸੂਸ ਨਾ ਹੋਵੇ। ਅਤੇ ਇਹਨੂੰ ਆਪਾਂ ਜਦੋਂ ਸਮੈਲ ਆਉਣ ਲੱਗ ਜਾਂਦੀ ਹੈ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਜਿਹੜਾ ਬੇਸਣ ਹੈਗਾ ਭੁੱਜ ਗਿਆ। ਅਤੇ ਉਸ ਤੋਂ ਬਾਅਦ ਜਿਹੜਾ ਆਪਾਂ ਮਸਾਲਾ ਬਣਾਇਆ ਸੀਗਾ ਪਿਆਜ਼, ਲਸਣ ਅਤੇ ਟਮਾਟਰ ਦਾ, ਇਹਦੇ ਵਿੱਚ ਤੁਸੀਂ ਹਰੀ ਮਿਰਚ ਵੀ ਐਡ ਕਰ ਸਕਦੇ ਹੋ। ਅਤੇ ਉਹਨੂੰ ਆਪਾਂ ਇਹ ਬੇਸਣ ਨੂੰ ਠੰਡਾ ਕਰਕੇ ਸਾਈਡ 'ਤੇ ਰੱਖ ਲਿਆ ਸੀਗਾ ਅਤੇ ਇਹਦੇ ਵਿੱਚ ਹੀ ਐਡ ਕਰ ਦੇਵਾਂਗੇ ਮਸਾਲੇ ਨੂੰ ਚੰਗੀ ਤਰ੍ਹਾਂ। ਆਪਾਂ ਇਹਦੇ ਵਿੱਚ ਜਿਹੜੀ ਬੇਸਣ ਦੀਆਂ ਕਈ ਵਾਰ ਗੁਠਲੀਆਂ ਬਣ ਜਾਂਦੀਆਂ ਹੈਗੀਆਂ, ਪਰ ਗੁਠਲੀਆਂ ਨਹੀਂ ਬਣਨ ਦੇਣੀਆਂ। ਇਹਨੂੰ ਆਪਾਂ ਚੰਗੀ ਤਰ੍ਹਾਂ ਕੜਛੀ ਨਾਲ ਮਿਲਾ ਕੇ ਆਪਾਂ ਵਧੀਆ ਸੈੱਟ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰਨੇ ਨੇ, ਜਿਵੇਂ ਧਨੀਆ ਪਾਊਡਰ ਐਡ ਕਰ ਲਿਆ ਹੈਗਾ, ਗਰਮ ਮਸਾਲਾ, ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਹਲਦੀ ਅਤੇ ਲਾਲ ਮਿਰਚ ਟੇਸਟ ਅਨੁਸਾਰ, ਅਤੇ ਜਿਹੜਾ ਨਮਕ ਹੈਗਾ ਉਹ ਵੀ ਆਪਾਂ ਟੇਸਟ ਅਨੁਸਾਰ ਹੀ ਲੈ ਲੈਣਾ। ਮੇਰੇ ਆਸੇ ਪਾਸੇ ਖੜਕਾ ਬਹੁਤ ਜ਼ਿਆਦਾ ਹੁੰਦਾ ਕਿਉਂਕਿ ਸਾਡੇ ਦੋ ਵਰਕਸ਼ਾਪਾਂ ਨੇ ਆਸੇ ਪਾਸੇ, ਤਾਂ ਕਰਕੇ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਹੈਗੀ। ਚਲੋ ਕੋਈ ਗੱਲ ਨਹੀਂ। ਇਸ ਤਰ੍ਹਾਂ ਕਰਕੇ ਆਪਾਂ ਜਿਹੜਾ ਟੇਸਟ ਅਨੁਸਾਰ ਨਮਕ ਸੀਗਾ ਉਹ ਲੈ ਲਿਆ ਗਾ ਅਤੇ ਇਹ ਵੀ ਮਸਾਲੇ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਮਿਲਾ ਲਾਂਗੇ ਇਹਨੂੰ ਚੰਗੀ ਤਰ੍ਹਾਂ। ਇਹਨੂੰ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਆਪਾਂ ਜਿਹੜੀਆਂ ਟਿੰਡੋਆਂ ਸੀਗੀਆਂ ਉਹ ਲੈ ਲਵਾਂਗੇ ਅਤੇ ਜਿਹੜਾ ਇਹ ਮਸਾਲਾ ਹੈਗਾ ਇਹ ਆਪਾਂ ਟਿੰਡੋਆਂ ਦੇ ਵਿੱਚ ਭਰਨਾ ਹੈਗਾ। ਇਹਨੂੰ ਪਕਾਉਣਾ ਨਹੀਂ ਹੈਗਾ ਮਸਾਲੇ ਨੂੰ, ਇਹ ਕੱਚਾ ਹੀ ਮਸਾਲਾ ਹੈਗਾ ਅਤੇ ਇਕੱਲਾ ਆਪਾਂ ਬੇਸਣ ਹੈਗਾ ਜਿਹੜਾ ਉਹੀ ਭੁੰਨਿਆ ਸੀਗਾ, ਬਾਕੀ ਮਸਾਲਾ ਪੀਸ ਕੇ ਵੈਸੇ ਹੀ ਆਪਾਂ ਕੱਚੇ ਦਾ ਕੱਚਾ ਹੀ ਲੈ ਲਿਆ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਇਹ ਜਿਹੜਾ ਮਸਾਲਾ ਹੈਗਾ ਆਪਣਾ ਬਿਲਕੁਲ ਤਿਆਰ ਹੋ ਗਿਆ। ਇੱਕ ਛੋਟੇ ਚਮਚੇ ਦੀ ਸਹਾਇਤਾ ਨਾਲ ਆਪਾਂ ਇਹਨੂੰ ਜਿਹੜਾ ਟਿੰਡੋਆਂ ਦੇ ਵਿੱਚ ਇਸ ਤਰ੍ਹਾਂ ਚੰਗੀ ਤਰ੍ਹਾਂ ਪੂਰਾ ਫੁੱਲ ਭਰ ਲਵਾਂਗੇ। ਇਸ ਤਰ੍ਹਾਂ ਭਰ ਭਰ ਕੇ ਆਪਾਂ ਟਿੰਡੋਆਂ ਨੇ ਜਿਹੜੀਆਂ ਸਾਰੀਆਂ ਤਿਆਰ ਕਰ ਲਵਾਂਗੇ। ਜਿਹੜੀਆਂ ਕੱਟੀਆਂ ਹੋਈਆਂ ਟਿੰਡੋਆਂ ਨੇ ਉਹਨਾਂ ਦੇ ਵਿੱਚ ਵੀ ਆਪਾਂ ਇਸੇ ਤਰ੍ਹਾਂ ਹੀ ਮਸਾਲਾ ਭਰ ਲਵਾਂਗੇ, ਕਿਉਂਕਿ ਵਾਹਵਾ ਵਾਹਵਾ ਮਸਾਲਾ ਭਰਨਾ ਹੈਗਾ ਕਾਫੀ ਜ਼ਿਆਦਾ ਸਾਰਾ, ਕਿਉਂਕਿ ਜਿਹੜਾ ਮਸਾਲੇ ਦਾ ਟੇਸਟ ਹੈ ਉਹਦੇ ਨਾਲ ਹੀ ਟਿੰਡੋ ਦੀ ਸਬਜ਼ੀ ਹੈ ਜਿਹੜੀ ਵਧੀਆ ਸਵਾਦ ਲੱਗਦੀ ਹੈਗੀ। ਜਿਹੜੀ ਇਸ ਤਰ੍ਹਾਂ ਚਾਰ ਪੀਸਾਂ ਦੇ ਵਿੱਚ ਕੱਟੀ ਹੋਈ ਹੈ ਟਿੰਡੋ, ਉਹਦੇ ਵਿੱਚ ਵੀ ਆਪਾਂ ਇਹ ਭਰ ਕੇ ਮਸਾਲੇ ਨੂੰ ਚੰਗੀ ਤਰ੍ਹਾਂ ਅਤੇ ਐਂ ਭਰ ਕੇ ਰੱਖ ਲਵਾਂਗੇ। ਐ ਚੰਗੀ ਤਰ੍ਹਾਂ ਕੋਟ ਕਰ ਲੈਣਾ ਇਹਨੂੰ ਮਸਾਲੇ ਨਾਲ ਅਤੇ ਇਹਦਾ ਜਿਹੜਾ ਟੇਸਟ ਹੈਗਾ ਬਹੁਤ ਵਧੀਆ ਆਉਂਦਾ ਮਸਾਲੇ ਦਾ, ਬੇਸਣ ਵਾਲੇ ਦਾ। ਅਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਟਿੰਡੋਆਂ ਨੇ ਜਿਹੜੀਆਂ ਇਹਨਾਂ ਨੂੰ ਭਰ ਕੇ ਤਿਆਰ ਕਰ ਲਵਾਂਗੇ। ਇਹ ਸਬਜ਼ੀ ਜਿਹੜੀ ਬਹੁਤ ਹੀ ਟੇਸਟੀ ਬਣਦੀ ਹੈ ਖਾਣ ਦੇ ਵਿੱਚ। ਅਤੇ ਉਸ ਤੋਂ ਬਾਅਦ ਆਪਾਂ ਇੱਕ ਪੈਨ ਲੈ ਲਵਾਂਗੇ, ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਲੈ ਲਵਾਂਗੇ।
ਤੇਲ ਗਰਮ ਹੋਣ ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾ ਦੇਵਾਂਗੇ। ਤੇ ਉਸ ਤੋਂ ਬਾਅਦ ਆਪਾਂ ਨਾ ਇੱਥੇ ਮੈਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਕੱਟ ਲਈਆਂ ਸੀਗੀਆਂ ਤੇ ਆ ਜਿਹੜੀਆਂ ਟਿੰਡੋਆਂ ਇਹ ਬਿਲਕੁਲ ਭਰ ਕੇ ਤਿਆਰ ਹੋ ਗਈਆਂ ਸਾਰੀਆਂ। ਤੇ ਆ ਜੀਰਾ ਪਾਤਾ ਇਹਦੇ ਵਿੱਚ ਤੇ ਦੋ ਤਿੰਨ ਮਿਰਚਾਂ ਕੱਟ ਲਈਆਂ ਸੀ ਮੈਂ ਹਰੀਆਂ ਗੋਲ ਗੋਲ, ਤੇ ਇਹਨਾਂ ਨੂੰ ਆਪਾਂ ਇਹਦੇ ਵਿੱਚ ਭੁੰਨ ਲਵਾਂਗੇ। ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀ ਟਿੰਡੋ ਭਰੀ ਹੋਈ ਹੈਗੀ, ਉਹ ਆਪਾਂ ਇਹਦੇ ਵਿੱਚ ਰੱਖ ਦੇਵਾਂਗੇ ਬਣਨ ਵਾਸਤੇ। ਟਿੰਡੋ ਦੇ ਵਿੱਚ ਕੋਈ ਵੀ ਪਾਣੀ ਨਹੀਂ ਪਾਉਣਾ ਹੈਗਾ ਗਾ, ਕਿਉਂਕਿ ਆਪਣੇ ਵਿੱਚੋਂ ਹੀ ਜਿਹੜਾ ਪਾਣੀ ਨਿਕਲਦਾ ਇਹਦੇ ਟਿੰਡੋ ਦੇ ਵਿੱਚ, ਉਸੇ ਨਾਲ ਹੀ ਸਬਜ਼ੀ ਬਣ ਕੇ ਜਿਹੜੀ ਤਿਆਰ ਹੋ ਜਾਂਦੀ ਹੈਗੀ। ਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਟਿੰਡੋਆਂ ਇਹ ਪੈਨ ਦੇ ਵਿੱਚ ਰੱਖ ਲਵਾਂਗੇ। ਇਹਨੂੰ ਬਿਲਕੁਲ ਸਲੋ ਫਲੇਮ ਦੇ ਉੱਤੇ ਪੱਕਦੇ ਰਹਿਣ ਦੇਣਾ ਗਾ ਤੇ ਵਿੱਚ ਦੀ ਇੱਕ ਦੋ ਵਾਰੀ ਹਿਲਾ ਦੇਣਾ ਗਾ ਕਿ ਇਹਨਾਂ ਦਾ ਪਾਸਾ ਪਲਟ ਲੈਣਾ ਗਾ ਟਿੰਡੋਆਂ ਦਾ। ਇਹ ਜਿਹੜੀ ਸਬਜ਼ੀ ਹੈਗੀ ਬਹੁਤ ਹੀ ਟੇਸਟੀ ਬਣਦੀ ਹੈ। ਇਹਨੂੰ ਤੁਸੀਂ ਰੋਟੀ ਨਾਲ, ਪਰਾਂਠੇ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋਗੇ ਤੇ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈਗੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ ਤੇ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਆਪਣੇ ਫੇਸਬੁੱਕ ਪੇਜ ਨੰਬਰ 1 Rosai ਨੂੰ ਵੀ ਫੋਲੋ ਕਰ ਲੈਣਾ। ਇੰਸਟਾਗ੍ਰਾਮ ਤੇ ਵੀ ਆਪਣੀ ਆਈਡੀ ਹੈ ਘੈਂਟ ਸਰਦਾਰਨੀ ਦੇ ਨਾਮ ਤੇ, ਤੇ ਉਹਨੂੰ ਵੀ ਫੋਲੋ ਕਰ ਲੈਣਾ। ਤੇ ਇਸ ਤਰ੍ਹਾਂ ਕਰਕੇ ਜਿਹੜੀ ਸਬਜ਼ੀ ਹੈਗੀ ਇਹਨੂੰ ਉਲਟ ਪਲਟ ਕਰਕੇ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ। ਇਹ ਸਬਜ਼ੀ ਹੈ ਬਹੁਤ ਹੀ ਟੇਸਟੀ ਬਣਦੀ ਹੈਗੀ ਖਾਣ ਦੇ ਵਿੱਚ। ਤੇ ਜਲਦੀ ਆਪਾਂ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਹੋਰ ਇੱਕ ਨਵੀਂ ਰੈਸਪੀ। ਮਿਲਦੇ ਹੈਗੇ ਤੁਹਾਨੂੰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।